HolaMohalla ਸਿੱਖਾਂ ਦਾ ਇੱਕ ਕੌਮੀ ਤਿਉਹਾਰ ਆ। ਗੁਰੂ ਪਾਤਸ਼ਾਹ ਨੇ ਭਗਤੀ ਤੇ ਸ਼ਕਤੀ ਭਰਨ ਦੇ ਲਈ ਸਿੱਖਾਂ ਦੇ ਵਿੱਚ, ਸਿੱਖਾਂ ਦੀ ਵਿਲੱਖਣ ਹੋਂਦ ਦਰਸਾਉਣ ਦੇ ਲਈ, ਸਿੱਖ ਜਿਹੜਾ ਵਾ ਉਹ ਬਹਾਦਰ ਵਾ, ਗੁਰੂ ਸਾਹਿਬ ਨੇ ਸ਼ਾਸਤਰ ਵਿੱਦਿਆ ਦੇ ਅਭਿਆਸ ਕਰਾਉਣ ਦੇ ਲਈ ਗੁਰਦੁਆਰਾ ਸ਼੍ਰੀ ਹੋਲਗੜ੍ਹ ਸਾਹਿਬ ਤੋਂ ਜਿਹੜਾ HolaMohalla ਹੁੰਦਾ ਸੀ ਉਹ ਮਨਾਉਣਾ ਸ਼ੁਰੂ ਕੀਤਾ। ਹੋਲੇ ਦਾ ਮਤਲਬ ਹੁੰਦਾ ਹੱਲਾ ਤੇ ਮਹੱਲਾ ਜਿੱਥੇ ਜਾਏ ਕਰਨਾ। ਪੁਰਾਤਨ ਸਮੇਂ ਤੋਂ ਹੀ ਸਿੱਖ ਫੌਜਾਂ, ਸਾਡੀਆਂ ਨਿਹੰਗ ਸਿੱਖ ਜਥੇਬੰਦੀਆਂ, ਸਮੂਹ ਖਾਲਸਾ ਪੰਥ ਅਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਤੇ ਹੋਲੇ ਮਹੱਲੇ ਨੂੰ ਬਹੁਤ ਸ਼ਰਧਾ ਭਾਵਨਾ ਨਾਲ ਖਾਲਸੇ ਜਾਹੋ ਜਲਾਲ ਦੇ ਨਾਲ ਮਨਾਉਂਦਾ। ਪਰ ਪਿਛਲੇ ਕੁਝ ਕੁ ਸਾਲਾਂ ਤੋਂ ਇਹ ਦੇਖਣ ਦੇ ਵਿੱਚ ਆ ਰਿਹਾ, ਸੰਗਤਾਂ ਨੇ ਲਿਖਤੀ ਤੌਰ ਤੇ ਬਹੁਤ ਭੇਜਿਆ ਕਿ ਕਈ ਵਾਰੀ ਹੋਲੇ ਮਹੱਲੇ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਉਹ ਅੰਨ੍ਹਾ ਰੰਗ ਸੁੱਟਦੇ ਇੱਕ ਦੂਜੇ ਤੇ, ਸੰਗਤ ਉੱਤੇ ਵੀ ਰੰਗ ਪਾਇਆ ਜਾਂਦਾ ਔਰ ਹੌਲੀ ਹੌਲੀ HolaMohalla ਜਿਹੜਾ ਸੀ ਉਹ ਹੋਲੀ ਵੱਲ ਇਸ ਤਰੀਕੇ ਦੇ ਨਾਲ ਤਬਦੀਲ ਕਰਨ ਦੀਆਂ ਕੋਈ ਕੋਸ਼ਿਸ਼ਾਂ ਵਾ। ਇਸ ਕਰਕੇ ਅਸੀਂ ਉੱਥੇ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ ਤੇ ਮੈਂ ਸੰਗਤ ਨੂੰ ਵੀ ਅਪੀਲ ਕਰਦਾ ਵੀ ਇੱਕ ਤਾਂ ਵੱਧ ਚੜ੍ਹ ਕੇ HolaMohalla ਮਨਾਉਣ ਆਓ, ਦੂਜਾ ਹੋਲੇ ਮਹੱਲੇ ਦੇ ਮੌਕੇ ਤੇ ਅਨੰਦਪੁਰ ਸਾਹਿਬ ਆਮ ਖੁੱਲ੍ਹਾ ਰੰਗ ਵਿਕਣਾ ਪਾਬੰਦੀ ਆ, ਸੰਗਤ ਉੱਤੇ ਸ਼ਰਧਾਲੂਆਂ ਤੇ ਰੰਗ ਸੁੱਟਣਾ ਬਿਲਕੁਲ ਗੈਰ ਵਾਜਬ ਆ ਤੇ ਗੁਰੂ ਦੇ ਸਿਧਾਂਤ ਦੇ ਉਲਟਾ। ਠੀਕ ਆ, ਜਦੋਂ ਨਿਹੰਗ ਫੌਜਾਂ ਆਪਣਾ ਮਹੱਲਾ ਕੱਢਦੀਆਂ ਤਾਂ ਉਹ ਆਪਣੇ ਮਹੱਲੇ ਦੇ ਵਿੱਚ ਗੁਲਾਲ ਇੱਕ ਦੂਜੇ ਤੇ ਪਾਉਂਦੇ, ਪਰ ਇਹ ਰੰਗ ਪਾਉਣੇ ਆਮ ਲੋਕਾਂ ਦੇ ਉੱਤੇ, ਸੰਗਤ ਦੇ ਉੱਤੇ, ਔਰ ਹੌਲੀ ਹੌਲੀ ਵੇਖੋ ਗੁਰੂ ਸਾਹਿਬ ਦਾ ਸਿਧਾਂਤ ਕਿੱਡਾ ਵੱਡਾ ਹੀ ਹੋਲੇ ਮਹੱਲੇ ਦਾ, ਵਿਲੱਖਣਤਾ ਦਾ ਪ੍ਰਤੀਕ ਆ। ਤੋ ਮੈਂ ਸਾਰਿਆਂ ਨੂੰ ਅਪੀਲ ਵੀ ਕਰਦਾ ਕਿ ਆਪਾਂ ਉਸੇ ਰਵਾਇਤ ਦੇ ਮੁਤਾਬਕ HolaMohalla ਮਨਾਈਏ ਜਿਹੜੀ ਰਵਾਇਤ ਗੁਰੂ ਨੇ ਦਿੱਤੀ ਆ। ਇਹਦੇ ਤੇ ਵੀ ਸੰਗਤ ਨੂੰ ਇਹ ਵਿਸ਼ੇਸ਼ ਤੌਰ ਦੇ ਉੱਤੇ ਅਪੀਲ ਆ ਕਿ ਖਾਲਸਾਈ ਰਵਾਇਤਾਂ ਦੇ ਮੁਤਾਬਕ ਆਪਾਂ HolaMohalla ਮਨਾਉਣ ਮੁਬਾਰਕ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਤੇ ਆਉਣਾ ਤੇ ਜਿਨ੍ਹਾਂ ਕੰਮਾਂ ਤੋਂ ਗੁਰੂ ਨੇ ਮਨਾ ਕੀਤਾ, ਰੰਗ ਸੁੱਟਣੇ ਜਾਂ ਹੋਰ ਕੋਈ ਇੱਦਾਂ ਦੇ ਕੰਮ, ਇਹ ਮੁਕੰਮਲ ਤੌਰ ਦੇ ਉੱਤੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪਾਬੰਦੀ ਆ ਕਿ ਸੰਗਤ ਦੇ ਉੱਤੇ ਕੋਈ ਵੀ ਜਿਹੜਾ ਰੰਗ ਆ ਨਾ ਸੁੱਟੂਗਾ ਨਾ ਕੋਈ ਵੇਚੂਗਾ। ਜੇ ਕੋਈ ਇੱਦਾਂ ਕਰੂਗਾ ਪ੍ਰਸ਼ਾਸਨ ਨਾਲ ਗੱਲ ਵੀ ਕਰਾਂਗੇ, ਉਹਦੇ ਉੱਤੇ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਊਗੀ। ਤੋ ਇਹਨਾਂ ਮਸਲਿਆਂ ਦੇ ਉੱਤੇ ਅੱਜ ਜਿਹੜੀ ਵਿਚਾਰ ਚਰਚਾ ਹੀ ਹੋਈ।